ਕੀ ਕਹਿਣਾ ਚਾਹੋਗੇ?
ਬਹੁਜਨ ਚੇਤਨਾ ਮਾਰਚ ਨਿਕਾਲਿਆ ਗਿਆ ਜੀ। ਕੱਚੇ ਸਫਾਈ ਸੇਵਕ ਮਜ਼ਦੂਰ ਆਲ ਅਕਰੋਸ ਸੂਬਾ ਪੰਜਾਬ 'ਚ ਜਿਸ ਡਿਪਾਰਟਮੈਂਟਾਂ 'ਚ ਜਿੱਥੇ ਜਿੱਥੇ ਕੰਮ ਕਰ ਰਹੇ ਆ, ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ ਅੱਠ ਸੌ ਰੁਪਈਆ ਦਿਹਾੜੀ ਨਿਸ਼ਚਿਤ ਕੀਤੀ ਜਾਵੇ। ਅੱਜ ਉਹਦੇ ਸੰਦਰਭ ਦੇ ਵਿੱਚ ਭੰਡਾਰੀ ਪੁਲ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਭੀਮ ਐਕਸ਼ਨ ਕਮੇਟੀ ਦੇ ਕੱਚੇ ਸਫਾਈ ਸੇਵਕ ਅੱਜ ਸੜਕ ਤੇ ਉਤਰੇ ਨੇ ਔਰ ਸਰਕਾਰ ਕੋਲੋਂ ਇਹੀ ਡਿਮਾਂਡ ਹੈ ਕਿ ਪੰਜ ਮਾਰਚ ਨੂੰ ਜਦੋਂ ਬਜਟ ਰੱਖਿਆ ਜਾਵੇ, ਕੱਚੇ ਸਫਾਈ ਸੇਵਕਾਂ ਦੀ ਅੱਠ ਸੌ ਰੁਪਈਆ ਦਿਹਾੜੀ ਕੀਤੀ ਜਾਵੇ। ਮਹਿੰਗਾਈ ਦਰ ਜਦੋਂ ਇੰਨੀ ਵੱਧ ਚੁੱਕੀ ਹੈ, ਮਜ਼ਦੂਰਾਂ ਦੀ ਜ਼ਿੰਦਗੀ ਜਿਹੜੀ ਆ ਉਹ ਬੱਤਰ ਹਾਲਾਤਾਂ 'ਚ ਹੈਗੀ ਆ, ਮਜ਼ਦੂਰ ਮਜਬੂਰ ਕੀਤੇ ਜਾ ਰਹੇ ਆ, ਉਹਦੇ ਲਈ ਅੱਜ ਸੜਕ ਤੇ ਆਏ ਆ।
ਨਿਤਿਨ ਜੀ, ਕਾਫੀ ਦੇਰ ਤੋਂ ਸੰਘਰਸ਼ ਚੱਲ ਰਿਹਾ, ਬਟ ਕੋਈ ਅੱਗੇ ਨਹੀਂ ਲ- ਵੱਧ ਰਹੀ ਤੁਹਾਡੀ scheme we.
No rights no vote, if no rights then no vote. ਜੇ ਹੱਕ ਨਹੀਂ ਮਿਲਣਗੇ ਤੇ ਵੋਟ ਵੀ ਨਹੀਂ ਮਿਲਣਗੇ। ਝਾੜੂ ਦਾ ਚੋਣ ਨਿਸ਼ਾਨ ਰੱਖ ਕੇ ਇਹ ਸਾਡੇ ਸੰਵਿਧਾਨਿਕ ਹੱਕਾਂ ਦੇ ਉੱਤੇ ਝਾੜੂ ਮਾਰ ਰਹੇ ਨੇ। ਕੱਚੇ ਸਫਾਈ ਸੇਵਕਾਂ ਨੂੰ ਕੰਧ ਨਾਲ ਲਾਇਆ ਗਿਆ, ਐਸੀ ਬੱਚਿਆਂ ਦੇ ਵਜ਼ੀਫਿਆਂ ਦੇ ਡਾਕੇ ਪੈ ਰਹੇ ਆ, ਐਸੀ ਜਾਲੀ ਸਰਟੀਫਿਕੇਟ ਤੇ ਨਿਆਂ ਨਹੀਂ ਮਿਲਿਆ। ਜੇ ਪੰਦਰਾਂ ਦਿਨਾਂ ਤੱਕ, ਪੰਦਰਾਂ ਮਾਰਚ ਤੱਕ ਨਹੀਂ ਇਹਦਾ ਕੋਈ ਹੱਲ ਨਿਕਲਦਾ ਤੇ ਆਪਣੀ ਜਥੇਬੰਦੀ ਦੇ ਨਾਲ ਮੈਂ ਅਮਰਨ ਅਨਸ਼ਨ, ਜਿਹਨੂੰ ਭੁੱਖ ਹੜਤਾਲ ਕਹਿੰਦੇ ਆ, ਔਰ ਸਹੀ ਭੁੱਖ ਹੜਤਾਲ।
ਤੁਹਾਨੂੰ ਮਾੜਾ ਮੋਟਾ ਆਸ ਹੈਗੀ ਜਿਹੜੀ ਬਜਟ ਆਏਗਾ ਵੀ ਉਹਦੇ 'ਚ ਤੁਹਾਡਾ ਹੋਏਗੀ ਇਹ ਡਿਮਾਂਡ ਪੂਰੀ?
ਆਸ ਨਹੀਂ ਹੈਗੀ, ਫਰਿਆਦ ਕਰ ਸਕਦੇ ਹਾਂ, ਕੁਰਸੀ ਹਿਲਾ ਸਕਦੇ ਹਾਂ। ਬਹੁਜਨ ਕੁਰਸੀ ਹਿਲਾਉਣ ਲਈ ਆਇਆ ਔਰ ਪਰ ਬਹੁਜਨ ਦਾ ਇਹ ਕਹਿਣਾ ਵਾ ਕਿ ਸੱਤਾ, ਸੰਪਤੀ, ਸਨਮਾਨ। ਫਿਰ ਪੰਦਰਾਂ ਦਿਨਾਂ ਬਾਅਦ ਭੁੱਖ ਹੜਤਾਲ ਹੈ, ਸਾਫ਼ ਸਾਫ਼ ਦੱਸਦੇ ਹਾਂ। ਔਰ ਇਸ ਭੁੱਖ ਹੜਤਾਲ ਨੂੰ ਇਹ ਮੈਨੂੰ ਪੂਰੀ ਤਰ੍ਹਾਂ ਪਤਾ ਹੈਗਾ ਕਿ ਦੂਜੇ ਜ਼ਿਲ੍ਹਿਆਂ 'ਚ ਵੀ ਭਰਵਾਂ ਸਾਥ ਮਿਲੇਗਾ। ਤੁਸੀਂ ਫਿਰੋਜ਼ਪੁਰ ਦੀਆਂ ਟੀਮਾਂ ਦੇਖੀਆਂ, ਉਹ ਵੀ ਸਾਥੀ ਆਏ ਨੇ। ਪਰ ਮਜ਼ਦੂਰ ਦਾ ਹੱਕ ਹੈਗਾ ਅੱਠ ਸੌ ਰੁਪਈਆ ਦਿਹਾੜੀ, ਤਾਂ ਕਿ ਇੱਕ ਚੰਗੀ ਜ਼ਿੰਦਗੀ ਜੀ ਸਕੇ, ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੇ, ਇੱਕ ਚੰਗਾ ਪੌਸ਼ਟਿਕ ਭੋਜਨ ਆਪਣੇ ਬੱਚਿਆਂ ਨੂੰ ਦੇ ਸਕੇ। ਭੈਣਾਂ ਜਿਹੜੀਆਂ ਖਾਸ ਤੌਰ ਤੇ ਖੇਤ ਮਜ਼ਦੂਰ, ਇਹਦੇ ਵਿੱਚ ਵੱਡੀ ਗੱਲ ਇਹ ਰੱਖਾਂਗਾ, ਜਿਹੜੇ ਕਿਸਾਨ ਐਮਐਸਪੀ ਲੈਣ ਗਏ ਨੇ, ਉਸ M S P C two plus ਪੰਜਾਹ ਪਰਸੈਂਟ ਕੰਪਰੀਹੈਂਸਿਵ ਕੋਸਟ ਜਿਹਨੂੰ ਕਹਿੰਦੇ ਪੰਜਾਹ ਪਰਸੈਂਟ ਲਾਭ ਲੱਭ ਰਹੇ ਆ, ਉਸ ਪੰਜਾਹ ਪਰਸੈਂਟ ਲਾਭ ਦੇ ਨਾਲ ਲੇਬਰ ਕੋਸਟ ਵੀ ਹੈਗੀ ਸੀ ਟੂ 'ਚ। ਉਹ ਸੀ ਟੂ ਦੀ ਲੇਬਰ ਕੋਸਟ ਕੌਣ ਤੈਅ ਕਰੇਗਾ? ਖੇਤ ਮਜ਼ਦੂਰ ਭੈਣਾਂ ਨੂੰ ਕਦੋਂ ਹੱਕ ਮਿਲਣਗੇ? ਕਦੋਂ ਤੱਕ ਮਟਰਾਂ ਦੀਆਂ ਛਿੱਲੜਾਂ ਦੇ ਕੇ ਤੋਰਤਾ ਜਾਏਗਾ? ਤਾਂ ਹੀ ਉਹਨਾਂ ਨੂੰ ਸ਼ਹਿਰ ਕੰਮ ਵਾਲੀਆਂ ਭੈਣਾਂ ਦੇ ਤੌਰ ਤੇ ਕੰਮ ਕਰਨ ਆਉਣਾ ਪੈਂਦਾ, ਕੱਚੇ ਸਫਾਈ ਸੇਵਕ ਦੇ ਤੌਰ ਤੇ ਆਉਣਾ ਪੈਂਦਾ। ਖੇਤ ਮਜ਼ਦੂਰਾਂ ਨੂੰ ਵੀ ਇਹੀ ਕਵਾਂਗੇ, ਉਹਨਾਂ ਹੱਕਾਂ ਲਈ ਆਪਾਂ ਨਾਲ ਖੜੇ ਆ ਔਰ ਜਿੱਥੇ ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਚੱਲ ਰਿਹਾ ਮਾਲਵੇ ਦੇ ਵਿੱਚ, ਉੱਥੇ ਵੀ ਨਾਲ ਖੜੇ ਆ।
ਔਰ ਅੱਜ ਨਤੀਸ਼ ਭੀਮ ਜੀ ਨੇ ਮਜ਼ਦੂਰਾਂ ਦੇ ਹੱਕਾਂ ਦੇ ਲਈ, ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਲਈ ਜਿਹੜਾ ਅੱਜ ਦਾ ਭੰਡਾਰੀ ਪੁਲ ਤੇ ਇੱਕ ਰੈਲੀ ਰੱਖੀ ਸੀਗੀ, ਔਰ ਉਸ ਰੈਲੀ ਦੇ ਵਿੱਚ ਸਾਰੇ ਹੀ amritsar ਤੋਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਜਿੰਨੇ ਵੀ ਸੰਗਠਨ ਦੇ ਲੋਕ ਪਹੁੰਚੇ ਆ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਨਤੀਸ਼ ਭੀਮ ਜੀ ਦਾ ਧੰਨਵਾਦ, ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਨੂੰ ਫਿਰੋਜ਼ਪੁਰ ਤੋਂ ਵਿਸ਼ੇਸ਼ ਤੌਰ ਤੇ ਬੁਲਾਇਆ। ਇਸ ਕਰਕੇ ਨਤੀਸ਼ ਭੀਮ ਜੀ ਦਾ ਧੰਨਵਾਦ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕਾਹਦੀ ਗੱਲੋਂ ਕੀਤਾ ਗਿਆ, ਕੀ ਕਾਰਨ ਸੀ, ਕਿਹੜੀਆਂ ਮੰਗਾਂ ਸੀ?
ਅੱਜ ਦਾ ਜਿਹੜਾ ਇਹ ਰੈਲੀ ਕੀਤੀ ਹੈ ਮਜ਼ਦੂਰਾਂ ਦੇ ਹੱਕ ਦੇ ਲਈ, ਸਫਾਈ ਕਰਮਚਾਰੀਆਂ ਦੇ ਹੱਕ ਦੇ ਲਈ, ਤਾਂ ਕਿ ਜਿਹੜੀ ਚਾਹੇ ਅੱਜ ਦੀ ਗੌਰਮੈਂਟ ਹੈ ਤੇ ਚਾਹੇ ਪਹਿਲਾਂ ਦੀਆਂ ਗੌਰਮੈਂਟਾਂ ਨੇ, ਕਿਸੇ ਵੀ ਗੌਰਮੈਂਟ ਨੇ ਕਦੀ ਵੀ ਮਜ਼ਦੂਰ ਦੇ ਲਈ ਜਾਂ ਸਫਾਈ ਕਰਮਚਾਰੀਆਂ ਦੇ ਲਈ ਕੋਈ ਵਧੀਆ ਸੋਚ ਨਹੀਂ ਰੱਖੀ। ਹਮੇਸ਼ਾ ਹੀ ਇਹਨਾਂ ਲੋਕਾਂ ਨੂੰ ਲਤਾੜਿਆ ਜਾਂਦਾ ਆ। ਔਰ ਇੱਕ ਵੱਡੀ ਉਦਾਹਰਨ ਹੈ ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਦੇ ਵਿੱਚ ਇੱਕ ਨਾਰਾ ਲੱਗਾ ਸੀਗਾ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਪਰ ਲੇਕਿਨ ਕਿਸਾਨ ਜਦੋਂ ਕੋਈ ਅੰਦੋਲਨ ਕਰਦੇ ਆ, ਉਦੋਂ ਤਾਂ ਮਜ਼ਦੂਰਾਂ ਨੂੰ ਆਪਣੇ ਨਾਲ ਰੱਖਦੇ ਆ ਔਰ ਇੱਕ ਉਹਨਾਂ ਦੇ ਨਾਲ ਆਪਦਾ ਨਾਰਾ ਲਾ ਕੇ, ਇੱਕ ਨਾਰਾ ਜੋੜ ਕੇ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਹੈ, ਇਹਨਾਂ ਦੀ ਏਕਤਾ ਦਾ ਸਬੂਤ ਦੇ ਕੇ ਆਪਣੀ ਲੜਾਈ ਤਾਂ ਲੜ ਲੈਂਦਾ ਤੇ ਜਿੱਤ ਵੀ ਲੈਂਦਾ ਆ ਸਾਡੀ ਬਦੌਲਤ। ਪਰ ਲੇਕਿਨ ਜਦੋਂ ਮਜ਼ਦੂਰ ਦੀ ਗੱਲ ਆਉਂਦੀ ਆ, ਉਦੋਂ ਸਾਡੇ ਤੋਂ ਭੱਜ ਜਾਂਦਾ ਆ। ਹਰ ਪੱਖੋਂ ਸਾਡੇ ਨਾਲ ਧੋਖਾ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਇਹ ਲੜਾਈ ਜਿਹੜੀ ਆ ਇਕੱਲੇ amritsar ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਲੜੀ ਜਾਵੇ ਮਜ਼ਦੂਰਾਂ ਤੇ ਸਫਾਈ ਕਰਮਚਾਰੀ ਦੀ, ਤਾਂ ਕਿ ਮਜ਼ਦੂਰ ਤੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਦਾ ਹੱਕ ਮਿਲ ਸਕੇ।